ਗੋਲਡ ਦੇ ਵਰਗੀ ਜੱਟੀ ਕੁੰਡਾ ਕਰਵਾ ਦੂਗੀ, ਸਾਂਭ ਕੇ ਰੱਖ ਜ਼ਮੀਨਾਂ, ਨਹੀਂ ਤਾਂ ਵਿਕਵਾ ਦੂੰਗੀ। ਹਾਂ। ਯਾਰ ਰੌਂਦਾਂ ਦਾ ਪਟਾ ਡੋਲਦਾ, ਹਾਂ। ਲਾਉਂਦਾ ਜਦ ਗੇੜੀ ਆ, ਜੱਟ ਵੀ ਆ ਸ਼ੌਂਕ ਪੂਰਦਾ। ਜੋਗੀ ਦੀ ਬੀਣ ਦੇ ਅੱਗੇ ਕਿਧਰੇ ਨੀ ਮੇਲੀ ਦਾ, ਜ਼ਿੰਦਗੀ ਵੀ ਰੋਣਾ ਬਣ ਜੂ, ਮੌਤ ਨਾਲ ਨੀ ਖੇਲੀ ਦਾ, ਜ਼ਿੰਦਗੀ ਵੀ ਰੋਣਾ ਬਣ ਜੂ। ਯਾਰ ਮੇਰਾ ਕਹਿੰਦਾ ਚੱਲ ਕੁੰਡਾ ਖੜਕਾਈਏ, ਨੀਂਦਾਂ ਤੇਰੀਆਂ ਨੂੰ ਚੋਰਾ ਕਿੱਦਾਂ ਪੈ ਗਿਆ, ਨੀ ਤੇਰਾ ਨਕਲੀ ਜਿਹਾ ਹਾਸਾ ਮੁਟਿਆਰੇ, ਨੀ ਜੱਟ ਦੇ ਜੜ੍ਹਾਂ 'ਚ ਬਹਿ ਗਿਆ।
ਹਾਏ ਹਾਏ, ਉਹ ਵੀ ਤੇ ਜਿਉਂਦਾ ਰਹਿ, ਜਿਉਂਦਾ ਰਹਿ।
ਤੇਰਾ ਨਕਲੀ ਜਿਹਾ ਹਾਸਾ।
ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਅੱਜ ਇੱਕ ਅਜਿਹਾ ਨੌਜਵਾਨ ਮੈਂ ਤੁਹਾਡੇ ਨਾਲ ਮਿਲਾਉਣ ਜਾ ਰਿਹਾ ਜਿਹੜਾ ਬਹੁਤ ਸੋਹਣਾ ਗਾਉਂਦਾ ਤੇ ਖਾਸ ਗੱਲ ਇਹਦਾ ਭਰਾ ਲਿਖਦਾ ਤੇ ਇਹ ਉੱਕਾ ਅਨਪੜ੍ਹ ਆ, ਇੱਕ ਪਹਿਲੀ ਕਲਾਸ 'ਚ ਵੀ ਸਕੂਲ ਨਹੀਂ ਗਿਆ ਤੇ ਇਹ ਆ ਪੀਤਾ ਦਬਾਬੀਆ। ਪੀਤੇ, ਕੀ ਹਾਲ ਆ ਫਿਰ?
ਠੀਕ ਆ ਬਈ।
ਠੀਕ ਆ। ਪੀਤੇ, ਇਹ ਗੱਲ ਸੱਚੀ ਆ ਵੀ ਉੱਕਾ ਅਨਪੜ੍ਹ ਆ? ਹੈਂ? ਲਿਖਦਾ ਤੇਰਾ ਭਾਈ ਆ?
ਹਾਂਜੀ।
ਸੁਣਾ ਦੇ ਫਿਰ ਯਾਰ ਕੁਛ ਪਹਿਲਾਂ, ਫੇਰ ਹੀ ਗੱਲ ਕਰਦੇ ਆ, ਪਹਿਲਾਂ ਸੁਣਾ ਕੁਛ। ਡਿਊਟ ਸੁਣਾਏਗਾ?
ਹਾਂਜੀ।
ਹੈਂ?
ਹਾਂਜੀ।
ਲਓ ਜੀ, ਡਿਊਟ ਸੁਣਾਉਣ ਲੱਗਿਆ, ਦੁਗਾਣਾ ਜਿਹਨੂੰ ਕਹਿੰਦੇ ਆ, ਸੁਣਾ ਦੇ ਪੀਤੇ।
ਓ ਬੀਮਰ ਚੋਂ ਉਤਰਦੇ ਜੱਟਾ, ਹਾਂ। ਜੱਟੀ ਵੱਲ ਝਾਕ ਨਾ ਐਦਾਂ, ਗੇੜੀ ਲਾ ਸ਼ੌਂਕ ਪੂਰਦਾ, ਸਾਡਾ ਕੰਮ ਚੱਲੇ ਕੈਨੇਡਾ, ਨੈਣਾਂ ਨੂੰ ਤੇਰਿਆਂ ਨੂੰ ਮੈਂ ਵਿਪਤਾ ਵਿੱਚ ਪਾ ਦੂੰਗੀ, ਗੋਲਡ ਦੇ ਵਰਗੀ ਜੱਟੀ ਕੁੰਡਾ ਕਰਵਾ ਦੂੰਗੀ, ਸਾਂਭ ਕੇ ਰੱਖ ਜ਼ਮੀਨਾਂ, ਨਹੀਂ ਤਾਂ ਵਿਕਵਾ ਦੂੰਗੀ। ਹਾਂ। ਗੋਲਡ ਦੇ ਵਰਗੀ ਜੱਟੀ। ਮੁੰਡਾ ਕਹਿੰਦਾ, ਹਾਂ। ਠੋਕ ਕੇ ਲਾਏ ਚਾਦਰੇ, ਡੱਬਾਂ ਨਾਲ ਲੋਡ ਰਕਾਨੇ, ਤਿੰਨ ਪਿੰਡ ਆਉਂਦੀ ਆ ਪੈਲੀ, ਵਾਹੁੰਦੇ ਆ ਫੋਰਡ ਰਕਾਨੇ। ਸੱਚ ਹੀ ਤੂੰ ਜਾਣੀ ਅੱਲ੍ਹੜੇ, 100 ਤੋਂ ਵੱਧ ਪੈਲੀ ਆ, ਜੱਟ ਵੀ ਆ ਸ਼ੌਂਕ ਪੂਰਦਾ, ਕਰਦੀ ਗੱਲ ਕਿਹੜੀ ਆ, ਰੌਂਦਾਂ ਦਾ ਪਟਾ ਡੋਲਦਾ, ਹਾਂ। ਲਾਉਂਦਾ ਜਦ ਗੇੜੀ ਆ, ਜੱਟ ਵੀ ਆ ਸ਼ੌਂਕ ਪੂਰਦਾ।
ਲਓ ਵੀ ਮੈਂ ਤੁਹਾਨੂੰ ਦੱਸਾਂ, ਇਹਦੇ ਕੋਲੇ ਖਜ਼ਾਨਾ ਹੈ ਗੀਤਾਂ ਦਾ, ਹੈਨਾ। ਇਹਦਾ ਭਰਾ ਲਿਖਦਾ ਹੈ, ਇਹ ਗਾਉਂਦਾ ਹੈ, ਉਹ ਕੈਮਰੇ ਮੂਹਰੇ ਨਹੀਂ ਆਉਂਦਾ। ਇਹ ਵੀ ਗੱਲ ਹੈ, ਉਹ ਸੰਗਦਾ ਵਾ ਪੀਤੇ, ਉਹ ਐਈਂ ਆਉਂਦਾ ਨਹੀਂ, ਹੈਨਾ ਉਹ। ਤੇ ਪੀਤੇ ਨੂੰ ਮੈਂ ਅੱਜ ਕਿਹਾ, ਮੈਂ ਯਾਰ ਸੁਣਾ ਆਪਾਂ, ਤੇ ਯਾਰ ਤੁਸੀਂ ਇਹਨੂੰ ਸਾਂਝਾ ਕਰਕੇ ਅੱਗੇ ਜ਼ਰੂਰ ਭੇਜਣਾ। ਇਹਦੇ ਕੋਲੇ ਰਣਜੀਤ ਬਾਵੇ ਬਾਈ ਲਈ, ਐਮੀ ਵਿਰਕ ਹੋਰਾਂ ਲਈ, ਹੋਰ ਬਹੁਤ ਸਾਰੇ, ਸਿੱਪੀ ਇਹਦਾ ਗਾਣਾ ਗਾ ਸਕਦਾ, ਬਹੁਤ ਸੋਹਣੇ ਸੋਹਣੇ ਇਹਦੇ ਕੋਲੇ ਗੀਤ ਆ ਜਿਹੜੇ। ਤੇ ਇਹ ਤੁਹਾਨੂੰ ਨਾਲ ਨਾਲ ਮੈਂ ਇਹਨੂੰ ਕਹਿਣਾ ਵੀ ਇੱਕ ਇੱਕ ਟੱਪਾ ਸੁਣਾ। ਪੀਤੇ, ਇੱਕ ਲੋਕ ਤੱਥ ਸੀ ਉਹ ਯਾਰ, ਉਹ ਸੁਣਾ।
ਮੌਤ ਨਾਲ ਨਹੀਂ।
ਹਾਂ, ਮੌਤ ਨਾਲ, ਹਾਂ।
ਓ ਵਗਦੇ ਦਰਿਆਵਾਂ ਕੋਲੋਂ, ਫੁਕਰਿਆਂ ਯਾਰਾਂ ਕੋਲੋਂ, ਵਗਦੇ ਦਰਿਆਵਾਂ ਕੋਲੋਂ, ਫੁਕਰਿਆਂ ਯਾਰਾਂ ਕੋਲੋਂ, ਜੋਗੀ ਦੀ ਬੀਣ ਦੇ ਅੱਗੇ, ਜੋਗੀ ਦੀ ਬੀਣ ਦੇ ਅੱਗੇ ਕਿਧਰੇ ਨੀ ਮੇਲੀ ਦਾ, ਜ਼ਿੰਦਗੀ ਵੀ ਰੋਣਾ ਬਣ ਜੂ, ਮੌਤ ਨਾਲ ਨੀ ਖੇਲੀ ਦਾ, ਜ਼ਿੰਦਗੀ ਵੀ ਰੋਣਾ ਬਣ ਜੂ, ਮੌਤ ਨਾਲ ਨੀ ਖੇਲੀ ਦਾ, ਜ਼ਿੰਦਗੀ ਵੀ ਰੋਣਾ ਬਣ ਜੂ। ਹੋਏ ਓ ਬੈਰੀ ਦੇ ਵਿਹੜੇ ਜਾ ਕੇ ਲਲਕਾਰਾ ਨਾ ਮਾਰੀਏ, ਓ ਜਿੰਨੀ ਖਾ ਲਈ ਜਿੰਨੀ ਖਾਣੀ, ਖਾ ਕੇ ਨਾ ਹੱਥ ਝਾੜੀਏ, ਆਖਰ ਨੂੰ ਮਰਨਾ ਹੁੰਦਾ, ਆਖਰ ਨੂੰ ਮਰਨਾ ਹੁੰਦਾ, ਤਕੜੇ ਜਿਹੇ ਬੈਲੀ ਦਾ, ਜ਼ਿੰਦਗੀ ਵੀ ਰੋਣਾ ਬਣ ਜੂ, ਮੌਤ ਨਾਲ ਨੀ ਖੇਲੀਦਾ।
ਹਾਂ।
ਜ਼ਿੰਦਗੀ ਵੀ ਰੋਣਾ ਬਣ ਜੂ, ਮੌਤ ਨਾਲ ਨੀ ਖੇਲੀਦਾ, ਜ਼ਿੰਦਗੀ ਵੀ ਰੋਣਾ ਬਣ ਜੂ ਹੋਏ।
ਨਾ ਬੱਲੇ ਪੀਤਿਆ, ਬਹੁਤ ਸੋਹਣਾ, ਬਹੁਤ ਸੋਹਣਾ। ਦੇਖੋ ਤੁਸੀਂ ਗੱਲਾਂ ਦੇਖੋ ਲੋਕ ਤੱਥ ਦੀਆਂ, ਬਹੁਤ ਜ਼ਿਆਦਾ ਇਹਦੇ ਕੋਲੇ ਗੀਤ ਲਿਖੇ ਹੋਏ ਨੇ। ਅੱਜ ਤੱਕ ਕਿਸੇ ਕਲਾਕਾਰ ਨੂੰ ਦਿੱਤਾ, ਕਿਸੇ ਨੇ ਗਾਇਆ ਕੋਈ ਕਿ ਨਹੀਂ? ਬਸ ਆਪ ਹੀ ਹੈ। ਇਹ ਪੀਤੇ, ਸ਼ੌਂਕ ਕਿਵੇਂ ਸ਼ੁਰੂ ਤੋਂ ਆ ਤੈਨੂੰ ਜਾਂ ਕਿਵੇਂ ਪਿਆ ਫਿਰ ਵੀ?
ਬਸ ਜੀ ਭਰਾ ਲਿਖਦਾ।
ਅੱਛਾ, ਉਹ ਲਿਖ ਕੇ ਤਿਆਰ ਕਰਕੇ ਦੇ ਦਿੰਦਾ ਹੈ।
ਉਹ ਮੈਨੂੰ ਸੁਣਾ ਦਿੰਦਾ ਵੀ ਆਪਾਂ ਯਾਰ ਆਹ ਗਾਣਾ ਬਣਾਇਆ, ਦੱਸ।
ਹਾਂ, ਇਹੀ ਹੁਣ ਤੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ, ਫਿਰ ਪੜ੍ਹਦਾ ਕਿਵੇਂ ਆ?
ਉਹ ਸੁਣਾ ਦਿੰਦਾ ਮੈਨੂੰ।
ਉਹ ਸੁਣਾਏ ਨੂੰ ਤੂੰ ਯਾਦ ਕਰ ਲੈਂਦਾ।
ਹਾਂਜੀ।
ਦੇਖੋ, ਕਹਿੰਦੇ ਆ ਨਾ, ਮਾਲਕ ਜਿਹਦੇ ਕੋਲੇ ਕੋਈ ਗੁਣ ਨਹੀਂ ਹੁੰਦਾ, ਉਹਨੂੰ ਪ੍ਰਮਾਤਮਾ ਕਲਾ ਜਾਂ ਗੁਣ ਦੇ ਕੇ ਭੇਜਦਾ ਹੈ। ਪੜ੍ਹਨਾ ਆਉਂਦਾ ਨਹੀਂ, ਸਿਰਫ ਉਹ ਸੁਣਾਉਂਦਾ ਹੈ, ਇਹ ਉਹ ਚੀਜ਼ ਫੜ ਲੈਂਦਾ, ਉਹ ਕੈਚ ਕਰ ਲੈਂਦਾ ਤੂੰ, ਹੈਂ। ਤੇ ਇਹਦਾ ਕੌਣ ਬਣਾਉਂਦਾ ਰਿਦਮ, ਤਾਲ ਕੌਣ ਬਣਾਉਂਦਾ ਸਾਰਾ?
ਭਰਾ ਮੇਰਾ।
ਉਹੀ ਬਣਾਉਂਦਾ ਹੈ, ਪਰ ਉਹ ਕੈਮਰੇ ਮੂਹਰੇ ਨਹੀਂ ਆਉਂਦਾ, ਹੈ ਨਾ?
ਕੈਮਰੇ ਮੂਹਰੇ।
ਹੋਰ ਕੋਈ ਇੱਕ ਅੱਧਾ ਜਿਹੜਾ ਆਪਾਂ ਕੋਈ ਸੁਣਾ ਸਕੀਏ, ਕੋਈ ਜਿਹਦਾ ਕੋਈ ਇੱਕ ਅੱਧਾ, ਕਿਉਂਕਿ ਅੰਤਰਾ ਹੀ ਸੁਣਾਈਂ, ਫਿਰ ਕਈ ਵਾਰੀ ਭਰਾਵਾ ਚੋਰੀ ਚੋਰੀ ਹੋ ਜਾਂਦਾ ਗੀਤ। ਚਲੋ ਮਾਲਕ ਸਭ ਨੂੰ ਸੁਮੱਤ ਬਖਸ਼ੇ। ਇਹੋ ਜਿਹੇ ਮੁੰਡੇ ਜਿਹੜੇ ਕਿ ਧਰਤੀ ਨਾਲ ਜੁੜੇ ਹੋਏ, ਹਨਾ, ਸਾਡੇ ਪਿੰਡਾਂ ਦੇ ਲੋਕਲ ਮੁੰਡੇ ਨੇ, ਇਹੋ ਜਿਹਿਆਂ ਦਾ ਯਾਰ ਸਾਥ ਜ਼ਰੂਰ ਦਿਓ, ਇਹੋ ਜਿਹਿਆਂ ਨੂੰ ਮੌਕਾ ਜ਼ਰੂਰ ਦਿਓ। ਪੀਤੇ, ਸੁਣਾ ਕੁ ਹੋਰ ਯਾਰ।
ਹੋ ਕੱਲ੍ਹ ਅੱਧੀ ਰਾਤੀਂ ਯਾਦ ਤੇਰੀ ਆਈ ਨੀ, ਉਹ ਫਿਰੇ ਮਿੱਤਰਾਂ ਦੇ ਸੀਨੇ ਅੱਗ ਲਾਈ ਨੀ। ਕੱਲ੍ਹ ਅੱਧੀ ਰਾਤੀਂ ਯਾਦ ਤੇਰੀ ਆਈ ਨੀ, ਉਹ ਬੜੀ ਮਿੱਤਰਾਂ ਦੇ ਸੀਨੇ ਅੱਗ ਲਾਈ ਨੀ। ਸਾਡੀ ਕਿਸੇ ਨੇ ਨਾ ਸੁਣੀ ਤਨਹਾਈ ਨੀ, ਉਹ ਕਿਸੇ ਨੇ ਨਾ ਸੁਣੀ ਤਨਹਾਈ ਨੀ। ਉਹ ਦਿਲ ਦੁਖੀ ਅੱਧਾ ਕਹਿ ਗਿਆ, ਤੇਰਾ ਨਕਲੀ ਜਿਹਾ ਹਾਸਾ ਮੁਟਿਆਰੇ ਨੀ ਜੱਟ ਦੇ ਜੜ੍ਹਾਂ 'ਚ ਬਹਿ ਗਿਆ।
ਹਾਏ, ਠੀਕ ਆ, ਹਾਂ।
ਤੇਰਾ ਨਕਲੀ ਜਿਹਾ ਹਾਸਾ ਮੁਟਿਆਰੇ ਨੀ ਜੱਟ ਦੇ ਜੜ੍ਹਾਂ 'ਚ ਬਹਿ ਗਿਆ। ਹੋ ਪੀਣੀ ਤਾਂ ਨੀ ਗੱਲ ਬੜੀ ਦੂਰ ਦੀ, ਕਦੇ ਨਹੀਂ ਸੀ ਹੁੰਦਾ ਮੁੰਡਾ ਝਾਕਦਾ।
ਹਾਂ।
ਨੀ ਪਿਆਰ ਵਿੱਚ ਦਿੱਤਾ ਤੂੰ ਡਿਵੋਰਸ ਨੀ, ਇਹ ਤਾਂ ਉਦਣ ਦਾ ਮੋਟੇ ਪੈਗ ਮਾਰਦਾ। ਯਾਰ ਮੇਰਾ ਕਹਿੰਦਾ ਚੱਲ ਕੁੰਡਾ ਖੜਕਾਈਏ, ਨੀਂਦਾਂ ਤੇਰੀਆਂ ਨੂੰ ਚੋਰਾ ਕਿੱਦਾਂ ਪੈ ਗਿਆ। ਨੀ ਤੇਰਾ ਨਕਲੀ ਜਿਹਾ ਹਾਸਾ ਮੁਟਿਆਰੇ ਨੀ ਜੱਟ ਦੇ ਜੜ੍ਹਾਂ 'ਚ ਬਹਿ ਗਿਆ।
ਹਾਏ ਹਾਏ, ਉਹ ਵੀ ਤੇ ਜਿਉਂਦਾ ਰਹਿ, ਜਿਉਂਦਾ ਰਹਿ।
ਤੇਰਾ ਨਕਲੀ ਜਿਹਾ ਹਾਸਾ ਮੁਟਿਆਰੇ ਨੀ ਜੱਟ ਦੇ ਜੜ੍ਹਾਂ 'ਚ ਬਹਿ ਗਿਆ।
ਲਓ ਬਾਈ ਜੀ, ਗੀਤਾਂ ਦੀ ਮਸ਼ੀਨ, ਇਹਦੇ ਕੋਲੇ ਬਹੁਤ ਸਾਰੇ ਗੀਤ ਇਹਦੇ ਭਾਈ ਦੇ ਲਿਖੇ ਹੋਏ ਨੇ। ਉਹ ਕਿੰਨਾ ਪੜ੍ਹਿਆ ਵਾ?
ਉਹ ਪੜ੍ਹਿਆ ਵਾ ਛੇ ਕੁ ਇਕੱਠੇ ਹੀ ਪੜ੍ਹਦੇ।
ਅੱਛਾ, ਛੇ ਕੁ ਪੜ੍ਹਿਆ ਉਹ।
ਹਾਂਜੀ, ਉਹ ਥੋੜ੍ਹਾ ਬਹੁਤਾ ਹੈਗਾ ਉਹਨੂੰ ਮਾੜਾ ਜਿਹਾ।
ਤੈਨੂੰ ਨਹੀਂ ਪੜ੍ਹਨਾ ਆਉਂਦਾ। ਅੱਛਾ, ਉਹ ਛੇ ਕੁ ਪੜ੍ਹ ਗਿਆ, ਛੇ ਪੜ੍ਹਾਈ ਇਹ ਲਿਖ ਰਿਹਾ। ਉਹ ਕਿਤੋਂ ਸਿੱਖਦਾ ਕੁਛ ਕਿ ਐਵੇਂ ਬਸ ਆਪ ਹੀ?
ਬਸ ਐਂ ਹੀ।
ਕੁਦਰਤ ਵੱਲੋਂ ਹੀ। ਸੋ ਗੌਡ ਗਿਫਟਡ ਬੰਦੇ ਨੇ ਇਹ ਦੋਨੇ ਭਾਈ। ਸੋ ਪੀਤਾ ਦੁਆਬੀਆ, ਤੁਹਾਨੂੰ ਇਹਦੀ ਕਲਮ, ਇਹਦੇ ਗੀਤ, ਇਹਦੇ ਬੋਲ, ਇਹਦੇ ਭਾਈ ਦੀ ਕਲਮ, ਮੈਂ ਇਸ ਲਈ ਇਹਦੀ ਉਹ ਕਲਮ ਕਹਿ ਰਿਹਾ, ਇਹਦੇ ਬੋਲ, ਹਨਾ, ਤੁਹਾਨੂੰ ਇਹਦਾ ਜੋ ਵੀ ਗਾਣਾ ਗਾਉਣ ਦਾ ਸਟਾਈਲ ਤੁਹਾਨੂੰ ਖੂਬਸੂਰਤ ਲੱਗਿਆ ਹੋਵੇ ਤਾਂ ਜ਼ਰੂਰ ਅੱਗੇ ਸਾਂਝਾ ਕਰਿਓ ਤੇ ਇਸ ਬੰਦੇ ਨੂੰ ਕਿਤੇ ਮੌਕਾ ਜ਼ਰੂਰ ਦਿਓ। ਬਸ ਪੀਤੇ, ਓਕੇ ਆ? ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।